ਸਤਿ ਸ਼੍ਰੀ ਅਕਾਲ ਜੀ, ਮੈਂ ਸਬਰੀ ਢਿੱਲੋਂ। ਉਮੀਦ ਹੈ ਕਿ ਤੁਸੀਂ ਠੀਕ ਠਾਕ ਹੋਵੋਗੇ। ਅੱਜ ਦੀ ਜਿਹੜੀ ਵੀਡੀਓ ਹੈ, ਉਹ ਆਪਾਂ ਆਪਣੇ ਖੇਤਾਂ ਤੇ ਪਿੰਡ ਬੁਰਜ ਢਿਲਵਾਂ, ਜ਼ਿਲ੍ਹਾ ਮਾਨਸਾ ਦੇ ਵਿੱਚ ਬਣਾ ਰਹੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਗੱਲਬਾਤ ਕਰਾਂਗੇ ਜੋ ਪਨੀਰੀਆਂ ਟਰੇਆਂ ਦੇ ਵਿੱਚ ਤਿਆਰ ਕਰਨੀਆਂ ਆਪਾਂ ਤਿਆਰ ਕਰੀਆਂ ਹੋਈਆਂ, ਉਹਨਾਂ ਬਾਰੇ ਤੁਹਾਨੂੰ ਦਿਖਾਵਾਂਗੇ ਆਪਾਂ ਉਹ ਪਨੀਰੀਆਂ ਕਿਸ ਤਰ੍ਹਾਂ ਤਿਆਰ ਕਰੀਆਂ ਹੋਈਆਂ। ਉਹ ਪਨੀਰੀਆਂ ਨੂੰ ਜੇਕਰ ਤੁਸੀਂ ਤਿਆਰ ਕਰਨਾ ਹੈ, ਆਪਾਂ ਨੂੰ ਕਿਹੜੇ-ਕਿਹੜੇ ਸਮਾਨ ਦੀ ਉਹਦੇ ਵਿੱਚ ਲੋੜ ਪੈਂਦੀ ਹੈ, ਉਹਦੇ ਬਾਰੇ ਗੱਲਬਾਤ ਕਰਾਂਗੇ। ਦੂਜਾ, ਕਿਹੜੀਆਂ ਬਿਮਾਰੀਆਂ ਤੁਹਾਨੂੰ ਟਰੇਆਂ ਵਾਲੀ ਪਨੀਰੀ ਨੂੰ ਆ ਸਕਦੀਆਂ, ਉਹਦੇ ਬਾਰੇ ਗੱਲਬਾਤ ਕਰਾਂਗੇ। ਤੇ ਕੀ ਆਪਾਂ ਉਹਨਾਂ ਨੂੰ ਕੁਝ ਖਾਦਾਂ ਵੀ ਦੇਣ ਦੀ ਜ਼ਰੂਰਤ ਪੈਂਦੀ ਹੈ, ਕਿਉਂਕਿ ਟਰੇਆਂ ਦੇ ਵਿੱਚ ਪਨੀਰੀ ਨੇ 25 ਤੋਂ 30 ਦਿਨ ਰਹਿਣਾ ਹੁੰਦਾ ਹੈ, ਓਨੇ ਟਾਈਮ ਵਾਸਤੇ ਆਪਾਂ ਉਹਨਾਂ ਨੂੰ ਕਿਸ ਤਰ੍ਹਾਂ ਉਹਨਾਂ ਦੀ ਸਾਂਭ ਸੰਭਾਲ ਕਰਨੀ ਹੈ, ਇਹ ਸਾਰੇ ਵਿਸ਼ੇ ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ। ਤੇ ਨਾਲ ਹੀ ਆਪਾਂ ਖੇਤ ਦੇ ਵਿੱਚ ਕਿਸ ਤਰ੍ਹਾਂ ਉਹਨਾਂ ਨੂੰ ਲਾਉਣਾ, ਉਸ ਬਾਰੇ ਵੀ ਗੱਲਬਾਤ ਕਰਾਂਗੇ। ਆਓ ਦੇਖੀਏ ਵੀਡੀਓ। ਕਿਸਾਨ ਭਰਾਵੋ, ਆਪਣੇ ਖੇਤਾਂ ਉੱਪਰ ਜੋ ਸਬਜ਼ੀਆਂ ਲੱਗੀਆਂ ਹੋਈਆਂ ਹਨ, ਉਹਨਾਂ ਦੇ ਵਿੱਚੋਂ ਕੁਝ ਬੀਜ ਚੂਹੀਆਂ ਨੇ ਖਰਾਬ ਕਰ ਦਿੱਤੇ ਹਨ। ਉਹਨਾਂ ਦੀ ਪੂਰਤੀ ਲਈ ਆਪਾਂ ਮਿੱਟੀ ਰਹਿਤ ਮਿਸ਼ਰਣ ਰਾਹੀਂ ਪਨੀਰੀ ਤਿਆਰ ਕਰ ਰਹੇ ਹਾਂ। ਉਸ ਦੇ ਲਈ ਆਪਾਂ ਨੂੰ ਕੋਕੋਪੀਟ, ਵਰਮੀਲਾਈਟ ਅਤੇ ਪਰਲਾਈਟ, ਇਹ ਚੀਜ਼ਾਂ ਦੀ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਸਿਫਾਰਸ਼ ਕਰਦੀ ਹੈ ਤੇ ਨਾਲ ਹੀ ਆਪਾਂ ਨੂੰ ਗੰਡੋਆ ਖਾਦ ਦੀ ਵੀ ਲੋੜ ਪੈਂਦੀ ਹੈ। ਨਾਲ ਹੀ ਟਰੇਆਂ ਜੋ 98 ਖਾਨਿਆਂ ਵਾਲੀਆਂ ਆਪਣੇ ਕੋਲ ਉਪਲਬਧ ਹਨ। ਕਈ ਕਿਸਾਨ ਵੀਰ ਛੋਟੀਆਂ ਵੱਡੀਆਂ ਟਰੇਆਂ ਦੇ ਵਿੱਚ ਵੀ ਲਾਉਂਦੇ ਹਨ, ਜਿਵੇਂ 50 ਖਾਨਿਆਂ ਵਾਲੀਆਂ ਜਾਂ 108 ਖਾਨਿਆਂ ਵਾਲੀਆਂ ਟਰੇਆਂ ਵੀ ਕਈ ਕਿਸਾਨ ਵੀਰ ਵਰਤਦੇ ਹਨ। ਅੱਜ ਜੋ ਮਿਸ਼ਰਣ ਆਪਾਂ ਤਿਆਰ ਕਰਿਆ ਹੈ, ਉਸ ਦੇ ਵਿੱਚ ਕੋਕੋਪੀਟ ਅਤੇ ਗੰਡੋਆ ਖਾਦ ਮਿਲਾਈ ਗਈ ਹੈ। ਵਰਮੀ ਲਾਈਟ ਅਤੇ ਪਰਲਾਈਟ ਆਪਣੇ ਕੋਲ ਉਪਲਬਧ ਨਹੀਂ ਸੀ। ਇਹਨਾਂ ਦੋਨੇ ਚੀਜ਼ਾਂ ਨਾਲ ਵੀ ਕੰਮ ਚੱਲ ਜਾਂਦਾ ਹੈ, ਆਪਣੇ ਪਿਛਲੇ ਸਾਲਾਂ ਦੇ ਤਜਰਬੇ ਦੱਸਦੇ ਹਨ। ਕੋਕੋਪੀਟ ਦੀ 5 ਕਿਲੋ ਦੀ ਇੱਟ ਮਿਲਦੀ ਹੈ। ਇਸ ਨੂੰ ਪਾਣੀ ਦੇ ਵਿੱਚ ਭਿਉਂ ਕੇ ਰੱਖਣਾ ਜ਼ਰੂਰੀ ਹੈ। ਮਿਸ਼ਰਣ ਤਿਆਰ ਕਰਨ ਤੋਂ ਪਹਿਲਾਂ ਕੋਕੋਪੀਟ ਨੂੰ ਪਾਣੀ ਵਿੱਚ 3 ਤੋਂ 4 ਵਾਰੀ ਕੱਢ ਦਿਓ, ਤਾਂ ਕਿ ਤੇਜ਼ਾਬੀ ਮਾਦਾ ਅਤੇ ਲੂਣ ਬਾਹਰ ਨਿਕਲ ਜਾਣ। ਦੋਨੇ ਚੀਜ਼ਾਂ ਨੂੰ ਰਲਾ ਕੇ ਟਰੇਆਂ ਭਰ ਲਓ। ਬੀਜ ਲਾਉਣ ਵੇਲੇ ਇਹ ਧਿਆਨ ਰੱਖਣਾ ਬਹੁਤ ਜ਼ਰੂਰੀ ਹੈ ਕਿ ਬੀਜ ਦਾ ਪਤਲਾ ਪਾਸਾ ਥੱਲੇ ਹੋਵੇ। ਟਰੇਆਂ ਦੇ ਵਿੱਚ ਬੀਜ ਲਾਉਣ ਤੋਂ ਬਾਅਦ ਟਰੇਆਂ ਨੂੰ ਆਪਾਂ ਛੋਟੇ ਪੋਲੀ ਹਾਊਸ ਜਾਂ ਲੋ ਟਨਲ ਥੱਲੇ ਰੱਖ ਕੇ ਗਰਮੈਸ਼ ਦੇ ਦਈਏ। 6 ਤੋਂ 7 ਦਿਨਾਂ ਵਿੱਚ ਸਰਦੀਆਂ ਦੇ ਮੌਸਮ ਵਿੱਚ ਬੀਜ ਹਰੇ ਹੋ ਜਾਣਗੇ। ਸਮੇਂ-ਸਮੇਂ ਤੇ ਉਹਨਾਂ ਨੂੰ ਪਾਣੀ ਦਾ ਧਿਆਨ ਰੱਖੀਏ। ਕੋਕੋਪੀਟ ਬੇਮੌਸਮੀਆਂ ਸਾਰੀਆਂ ਪਨੀਰੀਆਂ ਤਿਆਰ ਕਰਨ ਲਈ ਵਰਤੀ ਜਾ ਸਕਦੀ ਹੈ। ਬੀਜ ਜੰਮਣ ਤੋਂ 8 ਤੋਂ 10 ਦਿਨਾਂ ਬਾਅਦ NPK 19-19-19 ਦੀ ਸਪਰੇਅ 2 ਗ੍ਰਾਮ ਪ੍ਰਤੀ ਲੀਟਰ ਦੇ ਹਿਸਾਬ ਨਾਲ ਕਰੋ। 15 ਦਿਨਾਂ ਬਾਅਦ ਕੈਲਸ਼ੀਅਮ ਨਾਈਟ੍ਰੇਟ ਜਾਂ ਮੈਗਨੀਸ਼ੀਅਮ ਸਲਫੇਟ ਦੀ ਸਪਰੇਅ ਕਰੋ।
ਹਫ਼ਤੇ ਵਿੱਚ ਇੱਕ ਵਾਰ ਕੈਪਟਾਨ, ਬਵਿਸਟਨ ਦੀ ਜਾਂ ਬਵਿਸਟਨ ਦੀ ਸਪਰੇਅ 1 ਗ੍ਰਾਮ ਪ੍ਰਤੀ ਲੀਟਰ ਦੇ ਹਿਸਾਬ ਕਰੋ, ਤਾਂ ਜੋ ਉੱਲੀ ਰੋਗਾਂ ਤੋਂ ਪਨੀਰੀ ਨੂੰ ਬਚਾਇਆ ਜਾ ਸਕੇ। ਪਨੀਰੀ ਨੂੰ ਜੇ ਅਖੇੜਾ ਰੋਗ ਆਉਂਦਾ ਹੈ ਤਾਂ ਪਨੀਰੀ ਉੱਗਣ ਤੋਂ 12 ਤੋਂ 15 ਦਿਨਾਂ ਬਾਅਦ ਐਲੀਅਟ ਜਾਂ ਰਿਡੋਮਿਲ ਗੋਲਡ ਅੱਧਾ ਗ੍ਰਾਮ ਪ੍ਰਤੀ ਲੀਟਰ ਦੇ ਹਿਸਾਬ ਨਾਲ ਜੜ੍ਹਾਂ ਨੂੰ ਗੁੜਚ ਕਰੋ। ਰਸ ਚੂਸਣ ਵਾਲੇ ਕੀੜਿਆਂ ਲਈ ਕੌਨਫੀਡੋਰ ਜਾਂ ਐਕਟਾਰਾ ਅੱਧਾ ਗ੍ਰਾਮ ਪ੍ਰਤੀ ਲੀਟਰ ਦੇ ਹਿਸਾਬ ਵਰਤੋ। 25 ਤੋਂ 30 ਦਿਨ ਦੀ ਪਨੀਰੀ ਖੇਤ ਵਿੱਚ ਲਾਉਣ ਲਈ ਤਿਆਰ ਹੋ ਜਾਂਦੀ ਹੈ। ਕੁੱਪੀ ਨੂੰ ਉੱਪਰੋਂ ਬੂਟੇ ਫੜ ਕੇ ਟਰੇ ਵਿੱਚੋਂ ਕੱਢ ਲਓ। ਖੇਤ ਦੇ ਵਿੱਚ ਉਸੇ ਸਾਈਜ਼ ਦਾ ਟੋਆ ਬਣਾ ਕੇ ਲਾ ਦਿਓ। ਉਸ ਤੋਂ ਬਾਅਦ ਖੇਤਾਂ ਨੂੰ ਪਾਣੀ ਦੇ ਦਿਓ। ਜੇਕਰ ਕੋਈ ਗੱਲ ਦੱਸਣ ਕੰਨੀਓਂ ਰਹਿ ਗਈ ਹੈ ਤਾਂ ਤੁਸੀਂ ਵੀਡੀਓ ਦੇ ਉੱਪਰ ਕਮੈਂਟ ਕਰਕੇ ਪੁੱਛ ਸਕਦੇ ਹੋ। ਵੀਡੀਓ ਦੇਖਣ ਲਈ ਸਾਰੇ ਕਿਸਾਨ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ।